ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜੀਵਨ ਸਿੰਘ ਅੱਜ ਫੇਰ ਇੱਕ ਨਵੀਂ ਕਵਿਤਾ ਲੈ ਕੇ ਹਾਜ਼ਰ ਹਾਂ ਜੀ। ਹੋ ਲੱਸੀ ਤੇ ਲੜਾਈ ਜਿੰਨੀ ਮਰਜ਼ੀ ਵਧਾ ਲਾ, ਕਦੇ ਨਹੀਂ ਮੁੱਕਦੀ। ਲੱਸੀ ਤੇ ਲੜਾਈ ਜਿੰਨੀ ਮਰਜ਼ੀ ਵਧਾ ਲਾ, ਕਦੇ ਨਹੀਂ ਮੁੱਕਦੀ। ਪਿਆਰ ਤੇ ਮੁਹੱਬਤਾਂ ਦਾ ਰਹਿਣਾ ਸਿੱਖ ਲੈ, ਕੀ ਭਰੋਸਾ ਕੱਲ੍ਹ ਦਾ। ਅੱਜ ਇਕੱਠੇ ਕੱਲ੍ਹ ਪਤਾ ਰਹਿਣਾ ਏ ਕਿ ਨਹੀਂ, ਕਾਹਤੋਂ ਦੇਖ ਜਲਦਾ। ਪਿਆਰ ਤੇ ਮੁਹੱਬਤਾਂ ਨਾਲ ਰਹਿਣਾ ਸਿੱਖ ਲੈ, ਕੀ ਭਰੋਸਾ ਕੱਲ੍ਹ ਦਾ। ਅੱਜ ਇਕੱਠੇ ਕੱਲ੍ਹ ਪਤਾ ਰਹਿਣਾ ਏ ਕਿ ਨਹੀਂ, ਕਾਹਤੋਂ ਦੇਖ ਜਲਦਾ। ਇੱਕ ਦੂਜੇ ਤਾਈਂ ਲੋੜ ਪੈਂਦੀ ਤਾਂ ਰਹਿੰਦੀ ਫੇਰ ਅੱਖ ਲੁੱਕਦੀ। ਲੱਸੀ ਤੇ ਲੜਾਈ ਜਿੰਨੀ ਮਰਜ਼ੀ ਵਧਾ ਲਾ, ਕਦੇ ਨਹੀਂ ਮੁੱਕਦੀ। ਲੱਸੀ ਤੇ ਲੜਾਈ ਜਿੰਨੀ ਮਰਜ਼ੀ ਵਧਾ ਲਾ, ਕਦੇ ਨਹੀਂ ਮੁੱਕਦੀ। ਲੜਨੇ ਵਾਲੀ ਵੀ ਕੋਈ ਉਮਰ ਹੁੰਦੀ, ਨਾ ਨਿਆਣੇ ਬਣੀਦਾ। ਸੋਡੇ ਵੱਲ ਵੇਖ ਕੇ ਉਧਾਰ ਨਾ ਦਿੰਦੇ, ਨਾ ਖਰਾਬ ਕਰੀਦਾ। ਹੋ ਲੜਨੇ ਵਾਲੀ ਵੀ ਕੋਈ ਉਮਰ ਹੁੰਦੀ, ਨਾ ਨਿਆਣੇ ਬਣੀਦਾ। ਸੋਡੇ ਵੱਲ ਦੇਖ ਕੇ ਉਧਾਰ ਨਾ ਦਿੰਦੇ, ਨਾ ਖਰਾਬ ਕਰੀਦਾ। ਦੱਸਣੇ ਵਾਲਾ ਵੀ ਗੱਲ ਨਾ ਸਹਾਰਦਾ, ਨਾ ਗੱਲ ਕਰੇ ਸੁੱਖ ਦੀ। ਲੱਸੀ ਤੇ ਲੜਾਈ ਜਿੰਨੀ ਮਰਜ਼ੀ ਵਧਾ ਲਾ, ਕਦੇ ਨਹੀਂ ਮੁੱਕਦੀ। ਹੋ ਲੱਸੀ ਤੇ ਲੜਾਈ ਜਿੰਨੀ ਮਰਜ਼ੀ ਵਧਾ ਲਾ, ਕਦੇ ਨਹੀਂ ਮੁੱਕਦੀ। ਗੱਲ ਨਾ ਸਹਾਰ ਹੁੰਦੀ ਕਿਸੇ ਬੰਦੇ ਦੀ, ਬਹੁਤਾ ਖੂਨ ਖੌਲਦਾ। ਪਤਾ ਨਹੀਂ ਗੁਮਾਨ ਕਿਹੜੀ ਗੱਲ ਦਾ ਕਰੇ, ਰਹੇ ਬੰਦਾ ਟੋਲਦਾ। ਹੋ ਗੱਲ ਨਾ ਸਹਾਰ ਹੁੰਦੀ ਕਿਸੇ ਬੰਦੇ ਦੀ, ਬਹੁਤਾ ਖੂਨ ਖੌਲਦਾ। ਪਤਾ ਨਹੀਂ ਗੁਮਾਨ ਕਿਹੜੀ ਗੱਲ ਦਾ ਕਰੇ, ਰਹੇ ਬੰਦਾ ਟੋਲਦਾ। ਬਾਅਦ ਵਿੱਚ ਆਉਂਦੀ ਜਦੋਂ ਸੁਰਤ ਟਿਕਾਣੇ, ਜੇਬ ਜਾਂਦੀ ਖੁਸ਼ ਦੀ। ਲੱਸੀ ਤੇ ਲੜਾਈ ਜਿੰਨੀ ਮਰਜ਼ੀ ਵਧਾ ਲਾ, ਕਦੇ ਨਹੀਂ ਮੁੱਕਦੀ। ਹੈ ਲੱਸੀ ਤੇ ਲੜਾਈ ਜਿੰਨੀ ਮਰਜ਼ੀ ਵਧਾ ਲਾ, ਕਦੇ ਨਹੀਂ ਮੁੱਕਦੀ। ਹੋ ਜੀਵਨਾ ਤੂੰ ਮਨ ਕੰਟਰੋਲ ਕਰ ਲੈ, ਸੋਚ ਉੱਚੀ ਰੱਖ ਕੇ। ਪਿੰਡ ਵਿੱਚ ਜਾ ਕੇ ਐਵੇਂ ਖਰੀ ਨਾ ਕਰੀਂ, ਹੱਥ ਡਾਂਗ ਰੱਖ ਕੇ। ਹੋ ਜੀਵਨਾ ਤੂੰ ਮਨ ਕੰਟਰੋਲ ਕਰ ਲੈ, ਸੋਚ ਉੱਚੀ ਰੱਖ ਕੇ। ਪਿੰਡ ਵਿੱਚ ਜਾ ਕੇ ਐਵੇਂ ਖਰੀ ਨਾ ਕਰੀਂ, ਹੱਥ ਡਾਂਗ ਰੱਖ ਕੇ। ਭੂੰਦੜ ਵਾਲੇ ਬੜੇ ਹੈਗੇ ਜਿੱਦੀ ਮਿੱਤਰਾ, ਮੰਡੀਰ ਬਹੁਤਾ ਕੁੱਟਦੀ। ਓ ਲੱਸੀ ਤੇ ਲੜਾਈ ਜਿੰਨੀ ਮਰਜ਼ੀ ਵਧਾ ਲਾ, ਕਦੇ ਨਹੀਂ ਮੁੱਕਦੀ। ਲੱਸੀ ਤੇ ਲੜਾਈ ਜਿੰਨੀ ਮਰਜ਼ੀ ਵਧਾ ਲਾ, ਕਦੇ ਨਹੀਂ ਮੁੱਕਦੀ। ਧੰਨਵਾਦ ਦੋਸਤੋ।